ਭਾਜਪਾ ਨੇ ਇਹੋ ਜੀ ਬੀਬੀ ਨੂੰ ਜੇ ਪਹਿਲੀ ਕੌਂਟ੍ਰੋਵਰਸ਼ਲ ਸੀਗੀ ਤੇ ਅੱਜ ਵੀ ਜਿਹੋ ਜੀ ਮਾੜੀ ਗੰਦੀ ਚੀਜ਼ਾਂ ਮੈਂ ਤਾਂ ਕਹਿੰਦੀ ਇਦੀ ਬੁੱਧੀ ਭ੍ਰਿਸ਼ਟਵਾੜ ਦੇ ਦੂਜਿਆਂ ਨੂੰ ਕਹਿ ਰਹੀ ਹੈ ਬਾਹਰ ਜੇ ਤੇ ਇਦੀ ਬੁੱਧੀ ਸੀ ਚਲੀ ਗਈ ਹੈ ਜਿਹੜੇ ਲੋਕਾਂ ਨੂੰ ਇਕੱਠੇ ਕਰਨ ਦੀ ਬਜਾਏ ਵੰਡੀਆਂ ਪਾਣ ਦੀ ਗੱਲ ਕਰਦੀ ਹੈ ਬਿਲਕੁਲ ਝੂਠੇ ਬੇਬੁਨਿਆਦ ਜਿੰਨਾ ਇਹਨੂੰ ਇਹਦੀ ਨਖੇਦੀ ਕੀਤੀ ਜਾਏ ਮਨੂਲਾ ਬੈ ਘਾਟੇ ਲੇਕਿਨ ਗੁੱਜੀ ਬੀਬੀ ਦੇ ਬਾਰੇ ਬੋਲਦੇ ਹੋ ਮੈਨੂੰ ਦੁੱਖ ਲੱਗਦਾ ਮੈਂ ਤਾਂ ਕਹਿੰਦੀ ਭਾਜਪਾ ਇਹਨੂੰ ਅੱਜ ਤਾਈਂ ਇਹਦੇ ਖਿਲਾਫ ਐਕਸ਼ਨ ਕਿਉਂ ਨਹੀਂ ਲੱਗਦਾ ਇਕੱਲੇ ਚਿੱਟਕੀ ਲਿਖੰਦੇ ਨਾਲ ਫਟਕਾਰ ਕੀ ਇਹਦੇ ਖਿਲਾਫ ਐਕਸ਼ਨ ਨੂੰ ਇਹਨੂੰ ਕੱਢੋ ਇਹਨੂੰ ਸਸਪੈਂਡ ਕਰੋ ਕਿ ਇਹਦੇ ਉੱਤੇ ਲਗਾਮ ਭਾਜਪਾ ਪਾਏ ਪ੍ਰਧਾਨ ਮੰਤਰੀ ਪਾਏ ਅਮਿਤ ਸ਼ਾਹ ਪਾਏ ਜੇ ਲਗਾਮ ਨਹੀਂ ਪਾ ਰਹੇ ਨੇ ਤਾਂ ਫਿਰ ਇਹਨੂੰ ਸ਼ਹਿ ਦੇ ਰਹੇ ਨੇ ਮੈਂ ਤਾਂ ਸਿੱਧੇ ਸਿੱਧੇ ਭਾਜਪਾ ਨੂੰ ਸੇ ਮੈਂ ਵਾਰ ਸਮਝਦੀ ਆ ਕਿ ਪਹਿਲੇ ਸਾਡੀ ਮਾਤਾਵਾ ਜਿਹੜੇ ਉੱਥੇ ਬੈਠਦੀਆਂ ਸੀਗੀਆਂ ਧਰਨੇ 'ਚ ਇਹ ਆਪਦੇ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ ਉਹਨੂੰ ਇਹਨੇ ਬਿਕਾਉ ਕਹਿਤਾ ਕਿ ਦਿਹਾੜੀ 'ਚ ਆਉਂਦੀਆਂ ਨੇ ਬੁੜੀਆਂ-ਬੁੜੀਆਂ ਮਾਵਾਂ ਨੂੰ ਵੀ ਇਹ ਨਹੀਂ ਬਖਸ਼ਿਆ ਉਹਦੇ ਬਾਅਦ ਇਹਨੇ ਕਿਸਾਨਾਂ ਤੋਂ ਬਾਅਦ ਫਿਰ ਸਾਡੀ ਇੱਕ ਧੀ ਜਿਹੜੀ ਆਪੇ ਡਿਊਟੀ ਕਰ ਰਹੀ ਸੀਗੀ 에어ਪੋਰਟ 'ਚ ਜਿਹੜੇ ਦੇਸ਼ ਦੇ ਲੋਕਾਂ ਦੀ ਸੁਰੱਖਿਆ ਵਾਸਤੇ ਉਹਦੇ ਨਾਲ ਵੀ ਕਿਹੋ ਜਿਹਾ ਵਰਤਾਵ ਕਰਤਾ ਉਹ ਮਾਨ ਸਾਹਿਬ ਕੀ ਬੋਲ ਰਿਹਾ ਮੈਨੂੰ ਲੱਗਦਾ ਮਾਨ ਸਾਹਿਬ ਨੂੰ ਖੁਦ ਹੀ ਨਹੀਂ ਪਤਾ ਸੋ ਪਰ ਕਿਸੇ ਔਰਤ ਦੇ ਬਾਰੇ ਇਹੋ ਜਿਹੀ ਗੱਲਾਂ ਬੋਲਨੇ ਮੈਂ ਉਹਦੀ ਵੀ ਨਿੰਦਾ ਕਰਦੀ ਹਾਂ ਤਾਂ ਮਾਨ ਸਾਹਿਬ ਨੂੰ ਤਾਂ ਥੋੜੀ ਆਪੇ ਉਮਰ ਦਾ ਲਿਹਾਜ਼ ਕਰਦੇ ਹੋ ਆਪਦੇ ਜ਼ੁਬਾਨ 'ਚ ਲਗਾਮ ਦੇਣ ਤੇ ਜਿਹੜਾ ਕੁਝ ਕਹਿਣਾ ਉਹ ਚੰਗੇ ਸ਼ਬਦਾਂ ਨਾਲ ਵੀ ਕਹਿ ਤਾ ਤੁਹਾਡੇ ਤੋਂ ਕੰਗਨਾ ਰੋਚੇ ਫਰਕ ਹੀ ਰਹਿ ਗਿਆ ਇਹੋ ਜੀ ਗੱਲਾਂ ਤੁਸੀਂ ਕਰਦੇ ਹੋ ਚਲੋ ਹੁਣ ਜੇ ਗਲਤ ਗੱਲ ਹੈ ਔਰਤਾਂ ਦੇ ਬਾਰੇ ਇੱਕ ਗੱਲ ਕਹਿੰਦੀ ਉਹ ਬਹੁਤ ਮਾੜੀ ਗੱਲ ਹੈ ਕਿਸੇ ਵੀ ਔਰਤ ਦੇ ਬਾਰੇ ਇਹੋ ਜਿਹਾ ਕਿਹਾ ਜਾਏ ਅਖੀਰ ਤੇ ਉਹ ਵੀ ਕਿਸੇ ਦੀ ਧੀ ਹੈਗੀ ਧੀਆ ਦੇ ਮਾਨ ਸਾਹਿਬ ਦੀ ਵੀ ਹੈਗੀ ਆ ਤੇ ਇਹੋ ਜੀ ਕਿਸੇ ਔਰਤ ਦੇ ਬਾਰੇ ਤੁਸੀਂ ਕਿਵੇਂ ਨੀਜੀ ਟਿੱਪਣੀ ਕਰ ਸਕਦੇ ਗੰਦੀ ਗੱਲ ਹੈ ਉਹ ਬੀਬੀ ਬਾਰੇ ਜਿਨਾ ਘੱਟ ਬੋਲਿਆ ਜਾਏ ਚੰਗਾ ਹੈਗਾ ਭਾਜਪਾ ਨੇ ਇਹੋ ਜੀ ਬੀਬੀ ਨੂੰ ਜਦ ਪਹਿਲੇ ਹੀ ਕੰਟਰੋਵਰਸ਼ਲ ਸੀਗੀ ਤੇ ਅੱਜ ਵੀ ਜਿਹੋ ਜੀ ਮਾੜੀ ਗੰਦੀ ਚੀਜ਼ਾਂ ਮੈਂ ਤਾਂ ਕਹਿੰਦੀ ਇਹਦੀ ਬੁੱਧੀ ਭ੍ਰਿਸ਼ਟ ਵਾਲੇ ਬੁਝਿਆ ਨੂੰ ਕਹਿ ਰਹੀ ਐ ਬਾਅਦ ਚ ਤੇ ਇਹਦੀ ਬੁੱਧੀ ਸੀ ਚਲੀ ਗਈ ਐ ਜਿਹੜੇ ਲੋਕਾਂ ਨੂੰ ਇਕੱਠੇ ਕਰਨ ਦੇ ਬਜਾਏ ਵੰਡਿਆ ਪਾਣ ਦੀ ਗੱਲ ਕਰਦੀ ਐ ਬਿਲਕੁਲ ਝੂਠੇ ਬੇਬੁਨਿਆਦ ਜਿੰਨਾ ਇਹਨੂੰ ਇਹਦੀ ਨਖਿੱਦੀ ਕੀਤੀ ਜਾਏ ਮੈਨੂੰ ਲੱਗਦਾ ਇੱਕ ਘਾਟੇ ਲekin ਦੂਜੀ ਬੀਬੀ ਦੇ ਬਾਰੇ ਬੋਲਦੇ ਹੋ ਮੈਨੂੰ ਦੁੱਖ ਲੱਗਦਾ ਮੈਂ ਤਾਂ ਕਹਿੰਦੀ ਭਾਜਪਾ ਇਹਨੂੰ ਅੱਜ ਤਾਈਂ ਇਹਦੇ ਖਿਲਾਫ ਐਕਸ਼ਨ ਕਿਉਂ ਨਹੀਂ ਲੱਗਦਾ ਇਕੱਲੇ ਚਿੱਠੀ ਲਿਖਣ ਦੇ ਨਾਲ ਫਟਕਾਰ ਕੀ ਇਹਦੇ ਖਿਲਾਫ ਐਕਸ਼ਨ ਨੂੰ ਇਹਨੂੰ ਕੱਢੋ ਇਹਨੂੰ ਸਸਪੈਂਡ ਕਰੋ ਜਿਹੜੇ ਸਮਾਜ ਦੇ ਵਿੱਚ ਵੰਡਿਆ ਪਾਰੀਆ ਰਹੇ ਇਹ ਨਹੀਂ ਝੂਠੀ ਗੰਦੀ ਗੱਲਾਂ ਕਹਿ ਰਹੀ ਹੈਗੇ ਤੇ ਭਾਜਪਾ ਮੂੰਹ ਤੇ ਤਾਲੇ ਲਾਈ ਬੈਠੀ ਹੈ ਆ ਬੇਟੀ ਪੜ੍ਹਾਓ ਬੇਟੀ ਬਚਾਓ ਇਹੋ ਜੀ ਬੇਟੀਆਂ ਵਾਸਤੇ ਜਿਹੜਾ ਜਿਹੜੀ ਸੌਤ ਚੱਕਦੀ ਹੈ ਮੈਂਬਰ ਆਫ ਪਾਰਲੀਮੈਂਟ ਕੀ ਦੇਤ ਨੇ ਏਕਤਾ ਤੇ ਅਖੰਡਤਾ ਦੀ ਤੇ ਫਿਰ ਸੌ ਚੱਕਣ ਤੋਂ ਬਾਅਦ ਮੂੰਹ ਤੋਂ ਗੱਲਾਂ ਇਹੋ ਜੀ ਲੱਗਦੀ ਜਿਹਦੇ ਨਾਲ ਜਿਹੜੀ ਗੱਲਾਂ ਦੇ ਨਾਲ ਉਹ ਬੰਡੀਆਂ ਪੈਂਦੀਆਂ ਨੇ ਤੇ ਕਿਸੇ ਨੂੰ ਠੇਸ ਪਹੁੰਚਦੀ ਆ ਬਹੁਤ ਦੁਖਤ ਦੀ ਗੱਲ ਹੈ ਤਾਂ ਮੈਂ ਸਖ ਸ਼ਬਦਾਂ ਤੇ ਨਿੰਦਾ ਕਰਦੀ ਸਿਮਰ ਜੀ ਮਾਨ ਸਾਹਿਬ ਕੀ ਬੋਲ ਰਹੇ ਮੈਨੂੰ ਲੱਗਦਾ ਮਾਨ ਸਾਹਿਬ ਨੂੰ ਖੁਦ ਹੀ ਨਹੀਂ ਪਤਾ ਸੋ ਪਰ ਕਿਸੇ ਔਰਤ ਦੇ ਬਾਰੇ ਇਹੋ ਜਿਹੀ ਗੱਲਾਂ ਬੋਲਨੇ ਮੈਂ ਉਹਦੀ ਵੀ ਨਿੰਦਾ ਕਰਦੀ ਆ ਤੇ ਮਾਨ ਸਾਹਿਬ ਨੂੰ ਤਾਂ ਥੋੜੀ ਆਪੇ ਉਮਰ ਦਾ ਲਿਹਾਜ ਕਰਦੇ ਹੋ ਆਪ ਤੇ ਜ਼ੁਬਾਨ 'ਚ ਲਗਾਮ ਦੇਣ ਤੇ ਜਿਹੜਾ ਕੁਝ ਕਹਿਣਾ ਉਹ ਚੰਗੇ ਸ਼ਬਦਾਂ ਨਾਲ ਵੀ ਕਹਿ ਤਾਂ ਤੁਹਾਡੇ ਤਾਂ ਕੰਗਣਾ ਰੋਚੇ ਫਰਕ ਹੀ ਰਹਿ ਗਿਆ ਇਹੋ ਜਿਹੀ ਗੱਲਾਂ ਤੁਸੀਂ ਕਰਦੇ ਮੈਨੂੰ ਉਹ ਨਹੀਂ ਹੈਗੀ ਮਾਨ ਜੀ ਨਹੀਂ ਹੈਗੀ ਉਹ ਨੌਟਕੇ ਆਇਆ ਗਿਆ ਪਰ ਇਹਦਾ ਜਦੋਂ ਮੈਂ ਨਾ ਕਿਖਣਾ ਗਿਆ ਉਹਨਾਂ ਰਿਪੋਰਟ ਵੀ ਦਿੱਤਾ ਹੈ ਹਰਿਆਣਾ ਚਲੋ ਹੁਣ ਜੇ ਗਲਤ ਗੱਲ ਹੈ ਔਰਤਾਂ ਦੇ ਬਾਰੇ ਇੱਕ ਗੱਲ ਕਹਿੰਦੀ ਉਹ ਬਹੁਤ ਮਾੜੀ ਗੱਲ ਹੈ ਕਿਸੇ ਵੀ ਔਰਤ ਦੇ ਬਾਰੇ ਇਹੋ ਜਿਹਾ ਕਿਹਾ ਜਾਏ ਅਖੀਰ ਤੇ ਉਹ ਵੀ ਕਿਸੇ ਦੀ ਧੀ ਹੈਗੀ ਧੀਆ ਦੇ ਮਾਨ ਸਾਹਿਬ ਦੀ ਵੀ ਹੈਗੀ ਤਾਂ ਇਹੋ ਜਿਹੀ ਕਿਸੇ ਔਰਤ ਦੇ ਬਾਰੇ ਤੁਸੀਂ ਕਿਵੇਂ ਨਿੱਜੀ ਟਿੱਪਣੀ ਕਰ ਸਕਦੇ ਹੋ ਪਰ ਕੋਈ ਗੰਦੀ ਗੱਲ ਹੈ ਇਸ ਤੋਂ ਕੋਈ ਸਮਝ ਨਹੀਂ ਆਏਗਾ ਜਦੋਂ ਉਸ ਘਾਨਾਂ ਦੇ ਬਾਰੇ ਉਹ ਬੋਲਦੀ ਹੈ ਤੇ ਉਹ ਕਿਵੇਂ ਕਾ ਇਹਦੇ ਉੱਤੇ ਲਗਾਮ ਭਾਜਪਾ ਪਾਏ ਪ੍ਰਧਾਨ ਮੰਤਰੀ ਪਾਏ ਅਮਿਤ ਸ਼ਾਹ ਪਾਏ ਜੇ ਲਗਾਮ ਨਹੀਂ ਪਾ ਰਹੇ ਨੇ ਤਾਂ ਫਿਰ ਇਹਨੂੰ ਸ਼ਹਿ ਦੇ ਰਹੇ ਨੇ ਮੈਂ ਤਾਂ ਸਿੱਧੇ ਸਿੱਧੇ ਬਚਪਨੋਂ ਸੇ ਮੈਂ ਵਾਰ ਸਮਝਦੀ ਆ ਕਿ ਪਹਿਲੇ ਸਾਡੀ ਮਾਤਾਵਾ ਜਿਹੜੇ ਉੱਥੇ ਬੈਠਦੀਆਂ ਸੀਗੀਆਂ ਧਰਨੇ 'ਚ ਆਪਦੇ ਕਾਲੇ ਕਾਨੂੰਨ ਵਾਪਸ ਕਰਾਉਣ ਵਾਸਤੇ ਉਹਨੂੰ ਇਹਨੇ ਬਿਟਾਉ ਕਹਿਤਾ ਕਿ ਦਿਹਾੜੀ 'ਚ ਆਉਂਦੀਆਂ ਨੇ ਗੁੜੀਆਂ-ਗੁੜੀਆਂ ਮਾਵਾਂ ਨੂੰ ਵੀ ਇਹ ਨਹੀਂ ਬਖਸ਼ਿਆ ਉਹਦੇ ਬਾਅਦ ਇਹਨੇ ਕਿਸਾਨਾਂ ਤੋਂ ਬਾਅਦ ਫਿਰ ਸਾਡੀ ਇੱਕ ਧੀ ਜਿਹੜੀ ਆਪਦੀ ਡਿਊਟੀ ਕਰ ਰਹੀ ਸੀਗੀ 에어ਪੋਰਟ 'ਚ ਜਿਹੜੇ ਦੇਸ਼ ਦੇ ਲੋਕਾਂ ਦੀ ਸੁਰੱਖਿਆ ਵਾਸਤੇ ਉਹਦੇ ਨਾਲ ਵੀ ਕਿਹੋ ਜਿਹਾ ਵਰਤ ਕੀਤਾ ਉਹਦੇ ਬਾਅਦ ਕਿਹੋ ਜੀ ਪਿਕਚਰਾਂ ਜਿਹੜੀ ਇਹਨੇ ਪ੍ਰੋਡਿਊਸ ਕੀਤੀਆਂ ਨੇ ਜਿੱਥੇ ਸਿਖਾ ਨੂੰ ਇੱਕ ਵਾਰ ਫੇਰ ਟਾਰਗੇਟ ਕੀਤਾ ਤਾਂ ਇਹਨਾਂ ਦਾ ਸੈਂਸਰ ਬੋਰਡ ਸੁੱਤਾ ਪਿਆ ਸੀ ਜਿਹੜੇ ਪਾਸਵਾ ਦੇ ਥੱਲੇ ਤੇ ਬਾਹਰ ਆਂਦੇ ਸਾਰੇ ਹੁਣ ਇਹੋ ਜੀ ਕਹਿ ਰਹੇ ਬੰਗਲਾਦੇਸ਼ ਦੇ ਹਾਲਾਤ ਕਿਉਂਕਿ ਕਿਸਾਨੀ ਆंदोलਨ ਚ ਜੇ ਲਾਸ਼ਾਂ ਹੋਈਆਂ ਨਾ ਤੇ ਇਹਨਾਂ ਦੀ ਮਾਰਕਟ ਕਰਕੇ ਜਿਹੜੀ ਹੁਣ ਲਾਸ਼ਾਂ ਦਾ ਢੇਰ ਹੋਇਆ ਖਨੋਰੀ ਬਾਰਡਰ 'ਚ ਜਿਹਨਾਂ ਨੂੰ ਸ਼ੋਪਕਰਨਸ ਮਰੇ ਹਲਕੇ ਦਾ ਮੁੰਡੇ ਨੂੰ ਮਾਰਿਆ ਹੈਗਾ ਉਹਦੇ ਬਾਰੇ ਮੈਂ ਬੋਲਦੀ ਐ ਜਿਹੜੇ ਰੇਪ ਹੋਇਆ ਲਾਸ਼ਾਂ ਹੈ ਮਾੜੀ ਚੀਜ਼ ਹੈ ਬਹੁਤ ਮੈਂ ਤਾਂ ਇੱਕ ਔਰਤ ਹੋਣ ਦੇ ਨਾਤੇ ਇੱਕ ਦੂ ਮੈਂ ਉਹਦੀ ਪਾਰਟੀ ਨੂੰ ਤੇ ਉਹਦੇ ਪਾਰਟੀ ਦੇ ਲੀਡਰਾਂ ਨੂੰ ਕਠਾਰੇ ਚ ਖੜਾ ਕਰਦੀਆਂ ਜਿਹੜੇ ਆਪ ਦੇ ਐਮਪੀ ਦੇ ਖਿਲਾਫ ਜੀ ਇਹਨੇ ਹਿੰਦੂ ਧਰਮ ਬਾਰੇ ਕੁਝ ਬੋਲਿਆ ਹੁੰਦਾ ਜਾਂ ਹਿੰਦੂਆਂ ਬਾਰੇ ਬੋਲਿਆ ਹੁੰਦਾ ਤੇ ਚੁੱਪ ਬੈਠਦੇ ਕਿਉਂਕਿ ਸਾਡੇ ਦੇਸ਼ ਦੇ ਅੰਦਾਜ਼ਾ ਬਾਰੇ ਬੋਲ ਰਹੀ ਹੈ ਤੇ ਸਿੱਖਾਂ ਬਾਰੇ ਬੋਲਦੀ ਹੈ ਕਦੇ ਅੱਜ ਕੋਈ ਮਾਈਨੋਰਿਟੀ ਇਸ ਭਾਜਪਾ ਦੇ ਨਾਲ ਨਹੀਂ ਹੈ ਨਾ 크ਰਿਸਚੀਅਨ ਇਹਨਾਂ ਦੇ ਨਾਲ ਨੇ ਨਾ ਸਿੱਖ ਇਹਨਾਂ ਦੇ ਨਾਲ ਨੇ ਨਾ ਮੁਸਲਮਣ ਇਹਨਾਂ ਦੇ ਨਾਲ ਨੇ ਕਿਉਂਕਿ ਹਰੇਕ ਮਾਈਨੋਰਿਟੀ ਨੂੰ ਇਹ ਦੂਰ ਕਰਕੇ ਜਿਹੜੀ ਰਾਜਨੀਤੀ ਇਹ ਖੇਡ ਰਹੇ ਦੇਸ਼ ਦੀ ਅਗਲਾਮ ਦਾ ਕੰਮ ਕਰਦੇ ਆ